ਅੱਜ ਅਸੀਂ ਨੂਰਮਹਿਲ ਰੰਗ ਜੰਡਿਆਲੀ ਮੰਝਕੀ ਦੇ ਕੋਲ ਪਿੰਡ ਹੈ। ਭਾਜੀ ਆਪਣੇ ਆਪ ਹੀ ਪਿੰਡ ਦੱਸ ਦੇਣਗੇ। ਤੇ ਇਹ ਭੈਣ ਜੀਆਂ ਨੂੰ ਪ੍ਰੋਬਲਮ ਸੀਗੀ ਤੇ ਇਹਨਾਂ ਤੋਂ ਅੱਜ ਪੁੱਛਦੇ ਹਾਂ ਵੀ MHK health care ਦੇ ਪ੍ਰੋਡਕਟ ਯੂਜ਼ ਕੀਤੇ ਸੀ, ਕਿੰਨਾ ਕੁ ਫਰਕ ਹੈ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਪੈਂਦਾ ਜੀ ਆਪਣਾ ਇਹ?
ਪਿੰਡ ਸਮਰਾਏ ਆ ਜੀ, ਜੰਡਿਆਲਾ ਮੰਝਕੀ ਦੇ ਨਾਲ ਹੈ, 2 ਕਿਲੋਮੀਟਰ ਤੇ।
ਅੱਛਾ, ਅੱਛਾ।
ਹਾਂਜੀ।
ਤੇ ਭੈਣ ਜੀ, ਕੀ ਦਿੱਕਤ ਆਉਂਦੀ ਸੀ ਤੁਹਾਨੂੰ?
ਵੀਰੇ, ਮੇਰੇ ਤੋਂ ਉੱਠਿਆ ਨਹੀਂ ਸੀ ਜਾਂਦਾ।
ਹਾਂਜੀ, ਹਾਂਜੀ।
ਤੇ ਮੈਨੂੰ ਉੱਠਣ 'ਚ ਬਹੁਤ ਪ੍ਰੋਬਲਮ ਸੀ। ਹਾਂਜੀ। ਉੱਠ ਕੇ ਬੈਠਣਾ ਤਾਂ ਮੇਰੇ ਲਈ ਬਹੁਤ ਮੁਸ਼ਕਲ ਸੀ।
ਸਰਵਾਈਕਲ ਤੇ ਡਿਸਕ?
ਸਰਵਾਈਕਲ ਵੀ, ਡਿਸਕ ਵੀ। ਸਰਵਾਈਕਲ ਦਾ ਤਾਂ ਜਦ ਮੈਂ ਰਾਤ ਨੂੰ ਸੌਂ ਜਾਂਦੀ ਸੀ ਤਾਂ ਮੇਰੇ ਪੱਠੇ ਖਿੱਚ ਹੋ ਜਾਂਦੀ ਸੀ।
ਹਾਂਜੀ, ਹਾਂਜੀ।
ਤੇ ਮੇਰੇ ਸਿਰ 'ਚ ਦਰਦ ਰਹਿੰਦਾ ਸੀਗਾ।
ਅੱਛਾ ਜੀ।
ਹਮੇਸ਼ਾ ਹੀ।
ਅੱਛਾ ਜੀ।
ਤਾਂ ਲੱਕ ਦਰਦ ਦਾ ਤਾਂ ਤੁਸੀਂ ਪੁੱਛੋ ਹੀ ਨਾ ਵੀ ਇੰਨਾ ਵੱਡਾ ਦੁੱਖ ਸੀ ਵੀ ਮੈਂ ਉੱਠਣਾ ਬੈਠਣਾ ਹੀ ਬਹੁਤ ਮੇਰੇ ਲਈ ਮੁਸ਼ਕਲ ਹੋ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਹਾਨੂੰ ਕਿੰਨੇ ਕੁ ਪਰਸੈਂਟ, ਇੱਕ ਮੰਥ ਦੀ ਮੈਡੀਸਨ ਯੂਜ਼ ਕਰ ਲਈ ਤੁਸੀਂ, ਕਿੰਨੇ ਪਰਸੈਂਟ ਤੁਸੀਂ ਫਰਕ ਹੋ?
ਵੀਰੇ, ਮੈਂ 50-50 ਕਹੂੰਗੀ, ਮੈਨੂੰ 50% ਆਰਾਮ ਹੈ।
ਪਹਿਲੇ ਮਹੀਨੇ ਹੀ?
ਹਾਂਜੀ।
ਤੇ ਕਿੱਦਾਂ ਲੱਗਦਾ ਹੁਣ ਤੁਹਾਨੂੰ ਵੀ ਆਪਾਂ 100% ਸਹੀ ਹੋ ਜਾਵਾਂਗੇ?
ਬਿਲਕੁਲ।
ਠੀਕ ਹੈ ਜੀ।
ਬਿਲਕੁਲ ਹੋ ਜਾਵਾਂਗੇ।
ਵਿਸ਼ਵਾਸ ਹੋ ਗਿਆ MHK ਤੇ?
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ। ਤੇ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੇਰਾ ਤਾਂ ਭੈਣਾਂ ਭਰਾਵਾਂ ਨੂੰ ਇਹੀ ਮੈਸੇਜ ਆ ਕਿ ਤੁਸੀਂ MHK health care ਵਾਲਾ ਪ੍ਰੋਡਕਟ ਜਿਹੜਾ ਆ, ਇਹ ਤੁਸੀਂ ਵਰਤੋ, ਇਹਦੇ ਨਾਲ ਤੁਹਾਨੂੰ ਜ਼ਰੂਰ ਆਰਾਮ ਆਊਗਾ, ਕਿਉਂਕਿ ਮੈਂ ਬਹੁਤ ਦੁਖੀ ਸੀ। ਮੈਂ ਇਸ ਵੇਲੇ ਬਹੁਤ ਖੁਸ਼ ਹਾਂ ਕਿ ਮੈਨੂੰ ਆਰਾਮ ਆਇਆ। ਇੱਕ ਮਹੀਨੇ ਦੇ ਨਾਲ ਹੀ ਮੈਂ 50% ਠੀਕ ਹਾਂ। ਤੇ ਆਸ ਕਰਦੀ ਹਾਂ ਜਦੋਂ ਮੈਂ ਅਗਲਾ ਖਾਊਂਗੀ ਤਾਂ ਮੈਂ 100% ਠੀਕ ਹੋ ਜਾਊਂਗੀ।
ਹਾਂਜੀ ਭਾਜੀ, ਕਿੰਨੇ ਕੁ ਔਖੇ ਸੀਗੇ ਭੈਣ ਜੀ?
ਬਹੁਤ ਡਿਫਿਕਲਟ ਸੀਗਾ, ਸਹੀ ਗੱਲ ਆ। ਉਸ ਟਾਈਮ ਦੇ ਵਿੱਚ ਤਾਂ ਲੱਗਦਾ ਨਹੀਂ ਵੀ ਇਹ ਮੁੜ ਕੇ ਤੰਦਰੁਸਤੀ ਵਾਲਾ ਜੀਵਨ ਜੀ ਸਕਦੇ ਕਿ ਨਹੀਂ ਜੀ ਸਕਦੇ।
ਠੀਕ ਹੈ ਜੀ।
ਯਾਨੀ ਕਿ ਹੁਣ ਤਾਂ ਵਾਹਿਗੁਰੂ ਦੀ ਕਿਰਪਾ, ਤੁਹਾਡੇ ਪ੍ਰੋਡਕਟਾਂ ਦੇ ਸਦਕੇ ਜਿਹੜਾ ਇਹ ਜਿੰਨਾ ਵੀ ਐਕਸਰਸਾਈਜ਼ ਕੀਤੀ ਜਾਂ ਖਾਧੇ ਆ, ਤਾਂ ਇੰਨੇ ਟਾਈਮ ਦੇ ਵਿੱਚ ਇੰਨਾ ਕਵਰ ਕਰਨਾ ਬਹੁਤ ਵਧੀਆ ਚੀਜ਼ ਹੈ, ਚੰਗੀ ਗੱਲ ਹੈ।
ਹਾਂਜੀ, ਹਾਂਜੀ। ਕਿੰਨੇ ਸਾਲਾਂ ਦੀ ਪ੍ਰੋਬਲਮ ਸੀ ਇਹਨਾਂ ਨੂੰ?
ਵੀਰੇ, ਜਿਹੜੀ ਮੇਰੀ ਸਰਵਾਈਕਲ ਹੈ 20 ਸਾਲ ਤੋਂ ਸੀ।
ਅੱਛਾ ਜੀ।
ਤਾਂ ਜਿਹੜੀ ਮੇਰੀ ਡਿਸਕ ਪ੍ਰੋਬਲਮ ਇਹ 3 ਸਾਲ ਤੋਂ।
ਅੱਛਾ, ਅੱਛਾ। ਕੀ ਡਿੱਗ ਗਏ ਸੀਗੇ ਤੁਸੀਂ?
ਹਾਂਜੀ, ਮੈਂ 3 ਸਾਲ ਪਹਿਲਾਂ ਡਿੱਗ ਪਈ ਸੀ।
ਹਾਂਜੀ, ਹਾਂਜੀ।
ਪਰ ਜਿੱਦਾਂ ਬੇਬੀ ਦੇ ਨਾਲ।
ਹਾਂਜੀ, ਹਾਂਜੀ।
ਤੇ ਮੁੜ ਕੇ ਮੈਂ ਟ੍ਰੀਟਮੈਂਟ ਬਹੁਤ ਕਰਵਾਏ ਹਸਪਤਾਲਾਂ ਦੇ ਵਿੱਚ ਵੀ, ਉੱਦਾਂ ਜਿਹੜੇ ਆਹ ਸੜਕਾਂ ਤੇ ਮਸਾਜ ਵਗੈਰਾ ਕਰਕੇ ਦੁਕਾਨਾਂ ਖੋਲ੍ਹ ਕੇ ਬੈਠੇ ਇਹਨਾਂ ਕੋਲ ਵੀ, ਪਰ ਮੈਨੂੰ ਆਰਾਮ ਨਹੀਂ ਆਇਆ।
ਅੱਛਾ, ਅੱਛਾ ਜੀ।
ਮੈਂ ਤਾਂ ਆਪਣੀ ਤੰਦਰੁਸਤੀ ਭੁੱਲ ਗਈ ਸੀ ਤੇ ਮੈਂ ਇੰਨੀ ਦੁਖੀ ਸੀ ਕਿ ਮੈਨੂੰ ਇਹ ਨਹੀਂ ਸੀ ਪਤਾ ਵੀ ਤੰਦਰੁਸਤੀ ਕਹਿੰਦੇ ਕਿਹਨੂੰ ਆ।
ਠੀਕ ਹੈ ਜੀ।
ਅੱਜ ਮੈਂ ਸ਼ੁਕਰ ਕਰਦੀ ਹਾਂ ਕਿ ਮੈਂ ਠੀਕ ਹਾਂ।
ਠੀਕ ਹੈ, ਠੀਕ ਹੈ।
ਅੱਜ ਮੈਂ 50% ਠੀਕ ਹਾਂ। ਆਸ ਕਰਦੀ ਵੀ ਕੱਲ੍ਹ ਨੂੰ ਮੈਂ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ 100% ਠੀਕ ਹੋਵਾਂਗੀ।
ਅੱਖਾਂ ਭਰ ਆਏ ਭੈਣ ਜੀ।
ਕਿਉਂਕਿ ਮੈਂ ਦੁਖੀ ਬਹੁਤ ਸੀ ਕਿ ਅੱਜ ਮੈਂ ਇਹ ਦੁੱਖ ਜਿਹੜਾ ਉਹ ਮੈਨੂੰ ਯਾਦ ਕਰਕੇ ਅੱਖਾਂ ਭਰੀਆਂ।
ਚੱਲ ਕੋਈ ਨਹੀਂ ਭੈਣ ਮੇਰੀ, ਹੁਣ ਆਪਾਂ ਅੱਜ ਤੋਂ ਬਾਅਦ ਤੰਦਰੁਸਤੀ ਹੋਵਾਂਗੇ। ਤੁਹਾਡੇ ਨਾਲ ਵਚਨ ਕੀਤਾ ਸੀ ਵੀਡੀਓ ਬਣਾਉਣ ਆਊਂਗਾ ਤੇ ਅੱਜ ਤੁਹਾਡਾ ਵੀਰ ਆ ਗਿਆ ਤੁਹਾਡੇ ਕੋਲ।
ਬਹੁਤ ਖੁਸ਼ ਹਾਂ ਮੈਂ। ਮੋਸਟ welcome ਤੁਸੀਂ ਆਏ। ਮੇਰਾ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਸੁਨੇਹਾ ਆ ਕਿ ਤੁਸੀਂ ਬਾਕੀ ਦਿਆਂ ਨੂੰ ਛੱਡੋ ਤੇ ਇਸ ਪ੍ਰੋਡਕਟ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਅਪਣਾਓ।
ਠੀਕ ਹੈ ਜੀ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਨਾਲੇ ਕੋਈ।
ਹਾਂਜੀ, ਹਾਂਜੀ।
ਤੇ ਤੁਹਾਨੂੰ ਆਰਾਮ ਆਊਗਾ, ਮਹਾਰਾਜ ਤੰਦਰੁਸਤੀ
ਚਲੋ, ਪੈਸੇ ਲੱਗੇ ਵਿਅਰਥ ਨਹੀਂ ਗਏ।
ਨਹੀਂ ਜੀ, ਬਿਲਕੁਲ ਨਹੀਂ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦਾ, ਇਹ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਵੀ ਇਹ ਪਹਿਲੇ ਮਹੀਨੇ 50% ਸਹੀ ਹੋ ਗਏ। ਚਲੋ ਕਈਆਂ ਨੂੰ, ਕਿਸੇ ਨੂੰ ਕੋਈ 10%, ਕਿਸੇ ਨੂੰ 20%, ਕਿਸੇ ਨੂੰ 30%, ਪਰ ਭੈਣ ਜੀ ਦੇ ਪਰਹੇਜ਼ ਪੂਰੇ, ਇਹਦੇ ਕਰਕੇ ਭੈਣ ਜੀ ਇਹ ਮਤਲਬ ਕਿ ਜਲਦੀ, ਮਤਲਬ ਕਿ ਇਹਨਾਂ ਨੇ ਐਕਸਰਸਾਈਜ਼ ਜਿਵੇਂ ਵੀ ਅਸੀਂ ਕਿਹਾ ਇਹਨਾਂ ਨੇ ਫੋਲੋ ਕੀਤਾ। ਬਹੁਤ ਬਹੁਤ ਭੈਣ ਜੀ ਤੁਹਾਡਾ, ਮਤਲਬ ਕਿ ਤੁਸੀਂ MHK health ਤੇ ਵਿਸ਼ਵਾਸ ਕੀਤਾ ਤੇ ਅੱਜ ਤੁਸੀਂ ਮਤਲਬ ਕਿ ਤੰਦਰੁਸਤ ਹੋ। ਕੋਈ ਗੱਲ ਨਹੀਂ, ਆਪਾਂ ਇਸੇ ਮਹੀਨੇ ਦੇ ਵਿੱਚ ਤੁਹਾਨੂੰ 100% ਤੇ ਪਹੁੰਚਾ ਦਾਂਗੇ। ਵਾਹਿਗੁਰੂ ਮਿਹਰ ਕਰੂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।